ਕੇਵਲ ਔਰ ਕੇਵਲ ਮੈਂ ਹੀ ਹਾਂ ਜੋ ਹਾਂ। ਇਹ ਸੂਖਸ਼ਮ ਆ ਜੀ ਸਾਡੇ ਅੰਦਰ, ਤੇ ਇਹ ਪ੍ਰਗਟ ਹੁੰਦਾ ਸਾਡੀਆਂ ਅੱਖਾਂ ਰਾਹੀਂ, ਸਾਡੀ ਜ਼ੁਬਾਨ ਰਾਹੀਂ ਇਹ ਪ੍ਰਗਟ ਹੁੰਦਾ ਫਿਰ ਇਹ। ਤੇ ਬਾਪੂ ਕਹਿੰਦੇ ਭਾਈ ਬੜਾ ਸੂਖਸ਼ਮ ਰੋਗ ਆ, ਪਰ ਹੈ ਬੜਾ ਵੱਡਾ ਏ। ਤੇ ਇਹ ਇਕੱਲਾ ਹੋਰਾਂ ਜੀਵਾਂ 'ਚ ਨਹੀਂ, ਮਨੁੱਖ ਨੂੰ ਇਹ ਖਾਸ ਕਰਕੇ ਮਾਲਕ ਨੇ ਦਿੱਤਾ। ਹਉਮੈ ਰੋਗ ਮਾਨੁ ਕੋ ਦੀਨਾ, ਚੌਰਾਸੀ ਲੱਖ ਦੇ ਵਿੱਚੋਂ ਸਰਦਾਰ ਮੰਨਿਆ ਗਿਆ ਤੇ ਇਹਨੂੰ ਹਉਮੈ ਦਾ ਰੋਗ ਸਭ ਤੋਂ ਵੱਧ ਬਖਸ਼ਦਾ। ਹੋਰ ਜੂਨਾਂ ਵਿੱਚ ਵੀ ਰੋਗ ਹਨ, ਪਰ ਉਹ ਰੋਗ ਬਾਪੂ ਨੇ ਵੱਖੋ ਵੱਖਰੇ ਦੱਸੇ। ਕਾਮ ਰੋਗ ਮੈਂਗਲ ਵਸਲੀਨਾ, ਕਾਮ ਦਾ ਰੋਗ ਸਭ ਤੋਂ ਵੱਧ ਹਾਥੀ ਦੇ ਅੰਦਰ, ਮੈਂਗਲ ਹਾਥੀ। ਦ੍ਰਿਸ਼ਟ ਰੋਗ ਪਚ ਮੂਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਅੱਖਾਂ ਨਾਲ ਵੇਖਣ ਦਾ ਚਸਕਾ ਪਤੰਗੇ ਨੂੰ ਦਿੱਤਾ। ਤੇ ਭਾਈ ਨਾਦ ਰੋਗ ਖਪ ਗਏ ਕੁਰੰਗਾ, ਹਿਰਨ ਵਿਚਾਰਾ ਘੰਡਾ ਹੇੜੇ ਦੇ ਨਾਦ ਨਾਲ ਹੀ ਮਾਰਿਆ ਜਾਂਦਾ, ਕੰਨਾਂ ਦਾ ਰੋਗ ਦਿੱਤਾ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜਿਹੜੀ ਜਿਹੜੀ ਜੂਨ ਨੂੰ ਤੁਸੀਂ ਨਿਗਾਹ ਮਾਰ ਤੱਕੋਗੇ ਚੌਰਾਸੀ ਦੇ ਅੰਦਰ, ਹਰ ਇੱਕ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਰੋਗ ਚੁੰਬੜਿਆ ਹੋਇਆ, ਤੇ ਜੇ ਬਚਿਆ ਹੋਇਆ ਤੇ ਸਤਿਗੁਰ ਜੋਗੀ, ਗੁਰੂ ਜੋਗੀ ਪ੍ਰਮਾਤਮਾ ਇਹ ਭਾਈ ਇਸ ਨਾ ਰੋਗਾਂ ਤੋਂ ਬਾਹਰੇ ਹੈ, ਇਹਨਾਂ ਨੂੰ ਇਹ ਰੋਗ ਨਹੀਂ ਪੋ ਸਕਦੇ। ਤੇ ਗੁਰਮੁਖੋ ਜਿਹੜਾ ਖਾਸ ਰੋਗ ਇਹਨੂੰ ਮਨੁੱਖਾ ਜਨਮ ਵਿੱਚ ਦਿੱਤਾ, ਇਹ ਛੋਟਾ ਜਿਹਾ ਰੋਗ ਨਹੀਂ। ਬਾਪੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੇਰੀ ਨਜ਼ਰ ਤੋਂ ਤੱਕੋ, ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਹੰਕਾਰ ਦਾ ਰੋਗ ਬਹੁਤ ਵੱਡਾ, ਇਸ ਹੰਕਾਰ ਦੇ ਰੋਗ ਨੇ ਰਾਵਣ ਵਰਗਿਆਂ ਦੀ ਮੱਤ ਮਾਰ ਦਿੱਤੀ, ਚਾਰ ਵੇਦਾਂ ਦਾ ਗਿਆਤਾ ਹੋਣ ਦੇ ਬਾਵਜੂਦ ਵੀ।